ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਥ ਚੰਡੀ ਚਰਿਤ੍ਰ ਉਕਤਿ ਬਿਲਾਸ।
ਹਾਂਜੀ, ਹਾਹਾ ਸਾਡੇ ਪਾਸ ਹੈ ਨਹੀਂ, ਕੇਵਲ ਫਤਿਹ ਹੈ। ਤੇ ਹਾਹੇ ਨੂੰ ਸਿਹਾਰੀ ਹੈ ਜੀ ਤੁਹਾਡੇ ਕੋਲੇ? ਅੱਛਾ, ਚਲੋ ਠੀਕ ਹੈ। ਹਾਂਜੀ।
ਸਵਈਆ। ਆਦਿ ਅਪਾਰ ਅਲੇਖ ਅਨੰਤ, ਅਕਾਲ ਅਭੇਖ ਅਲਖ ਅਨਾਸਾ। ਕੈ ਸ਼ਿਵ ਸਕਤ ਦਏ ਸੁਰਤ ਚਾਰ।
ਚਲੋ,
ਰਜੋ ਤਮ ਸਤ ਤਿਹੂ ਪੁਰ ਬਾਸਾ। ਦਿਵਸ ਨਿਸਾ ਸਸ ਸੂਰ ਕੈ ਦੀਪ, ਸੋ ਸ੍ਰਿਸ਼ਟ ਰਚੀ ਪੰਚ ਤਤ ਪ੍ਰਕਾਸ਼ਾ। ਬੈਰ ਬਢਾਏ ਲਰਾਏ ਸੁਰਾਸੁਰ, ਆਪਹਿ ਦੇਖਤ ਬੈਠ ਤਮਾਸ਼ਾ। ਦੋਹਰਾ। ਕਿਰਪਾ ਸਿੰਧ ਤੁਮਰੀ ਕਿਰਪਾ, ਜੋ ਕਛ ਮੋ ਪਰ ਹੋਏ। ਰਚਉ ਚੰਡਕਾ ਕੀ ਕਥਾ, ਬਾਣੀ ਸੁਭ ਸਭ ਹੋਏ। ਜੋਤ ਜਗਮਗੈ ਜਗਤ ਮੈਂ, ਚੰਡ ਚਮੁੰਡ ਪ੍ਰਚੰਡ। ਭੁਜ ਦੰਡਨ ਦੰਡਨ ਅਸੁਰ, ਮੰਡਨ ਭੋਇ ਨਵ ਖੰਡ। ਸਵਈਆ। ਤਾਰਨ ਲੋਕ ਉਧਾਰਨ ਭੂਮਹਿ, ਦੈਤ ਸੰਘਾਰਨ ਚੰਡ ਤੁਹੀ ਹੈ। ਕਾਰਨ ਈਸ ਕਲਾ ਕਮਲਾ ਹਰ ਅਦਰ ਸੁਤਾ।
ਹਰ ਤੇ ਵਿਸਰਾਮ।
ਕਾਰਨ ਈਸ ਕਲਾ ਕਮਲਾ ਹਰ ਅਦਰ ਸੁਤਾ ਜਹ ਦੇਖੋ ਉਹੀ ਹੈ। ਤਾਮਸਤਾ ਮਮਤਾ ਨਮਤਾ
ਕਵਿਤਾ ਤੇ।
ਤਾਮਸਤਾ ਮਮਤਾ ਨਮਤਾ ਕਵਿਤਾ, ਕਵ ਕੇ ਮਨ ਮਧ ਗੁਹੀ ਹੈ। ਕੀਨੋ ਹੈ ਕੰਚਨ ਲੋਹ ਜਗਤਰ ਮੈਂ, ਪਾਰਸ ਮੂਰਤ ਜਾਹੇ ਛੁਹੀ ਹੈ। ਦੋਹਰਾ। ਪਰਮੁੱਦ ਕਰਨ ਸਭ ਭੈ ਹਰਨ, ਨਾਮ ਚੰਡਕਾ ਜਾਸ। ਰਚਉ ਚਰਿਤ੍ਰ ਬਚਿੱਤਰ ਤੋ, ਕਰਉ ਸੁਬੁੱਧ ਪ੍ਰਗਾਸ।
ਪ੍ਰਕਾਸ਼।
ਕਰੋ ਸੁਬੁੱਧ ਪ੍ਰਕਾਸ਼। ਪੁਨਹਾ। ਇੱਥੇ ਉਹਨਾਂ ਦੇ ਪਰ ਹੈ ਬਾਬਾ ਜੀ ਕਈਆਂ।
ਪੁਨਹ, ਪੁਨਹਾ ਕਰਿਓ ਬਈ, ਪੱਪੇ ਨੂੰ ਔਂਕੜ, ਨੰਨਾ, ਹਾਹੇ ਨੂੰ ਕੰਨਾ। ਇੱਥੇ ਰਾਰਾ ਹੈ, ਇਹਨੂੰ ਪੁਨਹਾ ਕਰ ਲਓ।
ਪੁਨਹਾ। ਆਇਸ ਅਬ ਜੋ ਹੋਏ, ਗ੍ਰੰਥ ਤਉ ਮੈਂ ਰਚਉ। ਰਤਨ ਪ੍ਰਮੁੱਦ ਕਰ ਬਚਨ, ਚੀਨ ਤਾ ਮੈਂ ਗਚਉ। ਭਾਖਾ ਸ਼ੁਭ ਸਭ ਕਰਹੁ, ਧਰਹੁ ਕ੍ਰਿਤ ਮੈਂ। ਅਦਭੁਤ ਕਥਾ ਅਪਾਰ, ਸਮਝ ਕਰ ਚਿੱਤ ਮੈਂ। ਸਵਈਆ। ਤਰਾਸ ਕੁਟੰਬ ਕੇ ਹੋਏ ਕੈ ਉਦਾਸ, ਆਵਾਸ ਕੋ ਤਿਆਗ ਬਸਿਓ ਬਨ ਰਾਈ। ਨਾਮ ਸੁਰਥ ਮੁਨੀਸ਼ਰ ਵੇਖ, ਸਮੇਤ ਸਮਾਧ ਸਮਾਧ ਲਗਾਈ।
ਆ ਦੋਨੇ ਥਾਈਂ ਸਮਾਧ ਆ ਜੇ, ਇੱਥੋਂ ਦੱਦਾ ਬਣਾਉਣਾ ਵੀ।
ਅਗਲੇ ਦਾ, ਦੂਜੇ ਦਾ, ਇੱਥੇ ਦੂਜੇ ਦਾ ਬਾਬਾ ਜੀ ਆਪਣਾ।
ਇਹ ਠੀਕ ਹੈ, ਲੇਕਿਨ ਵਾਸਤਵ ਵਿੱਚ ਤਾਂ ਦੂਸਰਾ ਦੱਦਾ ਬਣਾਇਆ ਹੋਇਆ, ਪਹਿਲਾ ਸਮਾਧ ਹੀ ਹੈ।
ਹਾਂਜੀ, ਪਹਿਲਾ ਧੱਦਾ ਹੀ ਹੈ, ਸਮਾਧ ਸਮਾਧ ਲਗਾਈ। ਹਾਂਜੀ, ਨਾ ਨਾਮ ਸੁਰਥ ਮਨੀਸ਼ਵਰ ਵੇਖ ਸਮੇਤ ਸਮਾਧ
ਸਮਾਧ
ਸਮਾਧ ਲਗਾਈ। ਸਮਾਧਿਕ ਸਾਧਨਾ ਦੇ ਨਾਲ ਉਹਨਾਂ ਨੇ ਸਮਾਧ ਲਗਾਈ, ਬਾਬ ਸਮਾਧੀ ਲਾਉਣਾ ਕੀਤੀ। ਜੇ ਕਿਸੇ ਦੇ ਪਹਿਲਾਂ ਧੱਦਾ ਦੱਦਾ ਕੋਈ ਐਸੀ ਬਾਤ ਨਹੀਂ, ਜੇ ਕੋਈ ਫੇਰ ਨਾ ਬਦਲਿਓ ਜੇ ਲੱਗਿਆ ਹੋਇਆ। ਹਾਂ, ਵੈਸੇ ਸਮਾਧ ਸਮਾਧ ਲਗਾਈ ਸਮਾਧਕਾਂ ਦੇ ਸਹਿਤ। ਹਾਂਜੀ।
ਹਾਂਜੀ ਬਾਬਾ ਜੀ।
ਹਾਂ, ਚਲੋ ਚਲੋ।
ਕਿੱਥੇ ਲਾਉਣ? ਕਿੱਥੇ ਲਾਉਣ?
ਇਹ ਤਾਂ ਦੂਜਾ ਲੱਗਿਆ ਸਮਾਧ।
ਦੱਸ ਦੇ, ਦੂਜੇ ਤੇ ਲਾ ਦੇ।
ਹਾਂ,
ਜਿਹਨਾਂ ਤੇ ਉਹ ਨਹੀਂ ਲੱਗਿਆ ਉਹ ਵਿਚਾਰੇ ਵਿੱਚ ਤੇ।
ਜਿਹੜੀ ਸਮਾਧ ਹੈ ਸਮਾਧਿਕ ਸਾਧਨਾ ਦੇ ਸਹਿਤ ਲਾਈ ਹੈ, ਉਹ ਐਵੇਂ ਨਹੀਂ ਸਮਾਧੀ।
ਦੂਜੇ ਤੇ ਤਾਂ ਕਰੋ।
ਹੈ ਜੀ, ਬਸ ਦੂਜੇ ਧੱਦੇ ਨੂੰ ਦੱਦਾ ਬਣਾ ਦਿਓ। ਲੱਲੇ ਦੇ ਕੋਲੇ ਜਦ ਹੈਗਾ ਹੈ ਜੀ ਨਾ, ਸਿਆਰੀ ਸੂਰੀ ਨਹੀਂ ਲਾਉਣੀ। ਸੱਸਾ ਮੰਮੇ ਨੂੰ ਕੰਨਾ ਧੱਦਾ, ਜਿੱਥੇ ਹੈ ਉੱਥੇ ਦੱਦਾ ਬਣਾ ਦਿਓ। ਹਾਂ, ਫਿਰ ਉਹੀ ਕਿਹਾ, ਜਿਹੜਾ ਦੂਜਾ ਸਮਾਧ ਹੈ ਉਹਦਾ ਸਮਾਧ ਬਣਾ ਦਿਓ ਸਮਾਧ ਸਾਧਨਾ ਦੇ ਨਾਲ।
ਰਛਨ ਕੋ ਸਮਹਾਈ, ਬੂਝੋ ਜਾਏ ਤਿਨੈ ਤੁਮ ਸਾਧ, ਅਗਾਧ ਕਥਾ ਇਹ ਭਾਂਤ ਸੁਨਾਈ। ਤੋਟਕ ਛੰਦ। ਮੁਨੀਸ਼ਰੋ ਵਾਚ। ਹਰ ਸੋਏ ਰਹੈ ਸਜ ਸੈਨ ਤਹਾਂ, ਜਲ ਜਾਲ ਕਰਾਲ ਬਿਸਾਲ ਜਹਾਂ। ਭਇਓ ਨਾਭ ਸਰੋਜ ਤੇ ਬਿਸ ਕਰਤਾ, ਸਰੁਤ ਮੈਲ ਤੇ ਦੈਤ ਰਚੇ ਜੁਗਤਾ।
ਜੁਗਤਾ ਤੱਤਾ ਅੱਡ ਕਰਿਓ।
ਸਰੁਤ ਮੈਲ ਤੇ ਦੈਤ ਰਚੇ ਜੁਗਤਾ। ਮਦ ਕੈਟਬ ਨਾਮ ਧਰੇ ਤਿਨ ਕੇ, ਅਤ ਦੀਰਘ ਦੇਹ ਭਏ ਜਿਨ ਕੇ। ਤਿਨ ਦੇਖ ਲੁਕੇਸ਼ ਡਰਿਓ ਹੀ ਮੈਂ, ਜਗ ਮਾਤ ਕੋ ਧਿਆਨ ਧਰਿਓ ਜੀ ਮੈਂ। ਦੋਹਰਾ। ਛੁਟੀ ਚੰਡ ਜਾਗੇ ਬ੍ਰਹਮ, ਕਰਿਓ ਜੁਧ ਕੋ ਸਾਜ। ਦੈਤ ਸਭੈ ਘਟ ਜਾਹੇ ਜਿਉ, ਬੜੈ ਦੇਵਤਨ ਰਾਜ।
ਸਵਈਆ। ਜੁਧ ਕਰਿਓ ਤਿਨ ਸੋ ਭਗਵੰਤ, ਨਾ ਮਾਰ ਸਕੈ ਅਤ ਦੈਤ ਬਲੀ ਹੈ। ਸਾਲ ਭਏ ਤਿਨ 5000, ਦੁਹੂ ਲਰਤੇ ਨਹਿ ਬਾਹ ਟਲੀ ਹੈ। ਦੈਤਨ ਰੀਝ ਕਹਿਓ ਬਰ ਮੰਗ, ਕਹਿਓ ਹਰ ਸੀਸਨ ਦੇਹ ਭਲੀ ਹੈ। ਧਾਰ ਉਰੂ ਪਰ ਚੱਕਰ ਸੋ ਕਾਟ ਕੈ, ਜੋਤ ਲੈ ਆਪਣੇ ਅੰਗ ਮਲੀ ਹੈ। ਸੋਰਠਾ। ਦੇਵਨ ਥਾਪਿਓ ਰਾਜ, ਮਦ ਕੈਟਬ ਕਉ ਮਾਰ ਕੈ, ਦੀਨੋ ਸਕਲ ਸਮਾਜ, ਬੈਕੁੰਠ ਗਾਮੀ ਹਰ ਭਏ। ਇਤ ਸ੍ਰੀ ਮਾਰਕੰਡੇ ਪੁਰਾਣੇ ਚੰਡੀ ਚਰਿਤ੍ਰ ਉਕਤ ਬਿਲਾਸ ਮਦ ਕੈਟਬ ਬਧ ਹੈ ਪ੍ਰਥਮ ਧਿਆਏ। ਪੁਨਹ
ਆ ਫੇਰ ਇੱਥੇ ਪੱਪਾ ਤੋਂ ਬਾਅਦ ਰਾਰਾ ਲਿਖਿਆ ਹੋਇਆ ਹੈ।
ਪੁਨਹ ਬਹੁਰ ਭਇਓ ਮਹਿਖਾਸੁਰ ਤਿਨ ਕੋ ਕੀਆ ਕਿਆ ਕੀਆ, ਭੁਜਾ ਜੋਰ ਕਰ ਜੁਧ ਜੀਤ ਸਭ ਜਗ ਲੀਆ। ਸੁਰ ਸਮੂਹ ਸੰਘਾਰੇ ਰਣਹਿ ਪ੍ਰਚਾਰ ਕੈ ਪਚਾਰ ਕੈ, ਟੂਕ ਟੂਕ ਕਰ।